ਫਿਰ ਉਹ ਕਹਿੰਦੇ ਨੇ ਕਿ ਮੈਂ ਵੀ ਸਿੱਖ ਹਾਂ ਤੇ ਮੈਨੂੰ ਮਰਿਆਦਾ ਦਾ ਪਤਾ ਹੈ, ਤੇ ਗੁਰੂ ਸਾਹਿਬ ਵੀ ਤੁਹਾਡੇ ਨਾਲ ਜਾ, ਪਵਿੱਤਰ ਗ੍ਰੰਥ ਸਾਹਿਬ ਵੀ ਤੁਹਾਡੇ ਨਾਲ ਜਾਣਗੇ, ਤੁਹਾਨੂੰ ਇੱਥੋਂ ਜਾਣਾ ਪਊਗਾ। ਫਿਰ ਇੰਨੇ ਨੂੰ ਫਿਰ ਮੈਂ ਉਹ ਕਹਿ ਰਹੇ ਸੀ ਚਲੋ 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 ਚਲੋ, ਧੱਕਾ ਕਰ ਰਹੇ ਸੀ, ਚਲੋ ਨਿਕਲੋ ਇੱਥੋਂ, ਨਿਕਲੋ ਇੱਥੋਂ। ਫਿਰ ਮੈਂ ਬੀਬੀਆਂ ਜਿੱਥੇ ਖੜੀਆਂ ਸੀ, ਮੈਂ ਚਲੋ ਉੱਥੇ ਸਟੇਜ ਤੇ ਜਿੱਥੇ ਉਹ ਬਣਿਆ ਹੋਇਆ, ਸਟੇਜ ਬਣੀ ਹੋਈ ਹੈ, ਉਹਦੇ ਨਾਲ ਜਿਹੜਾ ਜਗ੍ਹਾ ਹੈ ਉੱਥੇ ਚਲੀ ਗਈ ਬੀਬੀਆਂ ਦੇ ਕੋਲ 2 ਮਿੰਟ। ਫਿਰ ਇੰਨੇ ਨੂੰ ਮੈਂ ਕਿਹਾ ਵੀ ਉਹ ਔਰ ਜੋ ਬਹੁਤ ਜ਼ਿਆਦਾ ਬੰਦਿਆਂ ਨੇ ਬਹੁਤ ਜ਼ਿਆਦਾ ਡਰਿੰਕ ਵੀ ਕੀਤਾ ਹੋਇਆ ਸੀ, ਮਤਲਬ ਸਾਰੇ ਤਾਂ ਨਹੀਂ, ਟੋਟਲੀ ਤਾਂ ਨਹੀਂ ਕਹਿ ਸਕਦੇ, ਕਾਫੀਆਂ ਨੇ ਕੀਤਾ ਸੀ ਕਿਉਂਕਿ ਸਮੈਲ ਆ ਰਹੀ ਸੀ। ਮੈਂ ਕਿਹਾ ਤੁਸੀਂ ਇਹ ਮਰਿਆਦਾ ਕਿਵੇਂ ਕੀ ਰਹਿ ਜਾਏਗੀ ਮਰਿਆਦਾ ਜੇ ਇੰਨੇ ਇੰਨੇ ਨਸ਼ੇ ਵਿੱਚ ਗੁੱਤ ਹੋਏ ਹੋਏ ਚੁੱਕਣਗੇ, ਗੁਰੂ ਗ੍ਰੰਥ ਸਾਹਿਬ ਚੁੱਕਣਗੇ ਤੇ ਕੀ ਉੱਥੇ ਮਰਿਆਦਾ ਰਹੇਗੀ? ਤੇ ਫਿਰ ਕਹਿੰਦੇ ਨੇ ਮੈਨੂੰ ਸਾਰੀ ਮਰਿਆਦਾ ਦਾ ਪਤਾ ਹੈ ਤੇ ਅਸੀਂ ਨਾ, ਮੈਂ ਕਿਹਾ ਜਾਪ ਨੇ ਰੋਕ ਨਹੀਂ ਸਕਦੇ, ਕੱਲ੍ਹ ਹੁਣ ਸਵੇਰ ਤੇ ਭੋਗ ਪੈ ਜਾਣੇ ਤੇ ਉਸ ਤੋਂ ਬਾਅਦ ਜੋ ਤੁਸੀਂ ਕਰਨਾ ਹੋਇਆ ਕਰ ਲਿਓ। ਕਹਿੰਦੇ ਨੇ ਨਹੀਂ ਜਾਪ ਤੁਸੀਂ ਚੱਲੋ, ਤੁਸੀਂ ਚੱਲੋ। ਫਿਰ ਉਹ ਉਸ ਤਰ੍ਹਾਂ ਵੀ ਮੈਨੂੰ ਉਠਾ ਦਿੱਤਾ। ਮੇਰੀ 8 ਤੋਂ 10 ਡਿਊਟੀ ਸੀ ਤੇ ਉਹ ਬਾਣੀ ਚੱਲ ਰਹੀ ਸੀ। ਮੈਂ ਪੁੱਛਣੀ ਆ, ਉਸ ਬਾਣੀ ਦੇ ਚੱਲਣ ਨਾਲ ਕਿਸੇ ਨੂੰ ਕੀ ਨੁਕਸਾਨ ਹੋ ਰਿਹਾ ਸੀ? ਕਿਉਂਕਿ ਅਸੀਂ ਇੱਕ ਸੈਕੂਲਰ ਸਟੇਟ ਵਿੱਚ ਰਹਿ ਰਹੇ ਹਾਂ, ਹਰ ਬੰਦੇ ਨੂੰ ਇੱਥੇ ਆਪਣੇ ਆਪਣੇ ਆਸਥਾ ਅਨੁਸਾਰ ਨਾਮ ਜਪਣ ਦਾ, ਪਾਠ ਕਰਨ ਦਾ ਹਰ ਇੱਕ ਨੂੰ ਹੱਕ ਹੈ। ਉਸੇ ਕਰਕੇ ਹੀ ਮੈਂ ਉਸੇ ਕਰਕੇ ਉਹ ਜਾਪ ਸ਼ੁਰੂ ਕਰਵਾਇਆ ਸੀ, ਪ੍ਰਬੰਧਕਾਂ ਨੇ, ਸੇਵਕਾਂ ਨੇ ਉੱਥੇ ਕਰਵਾਇਆ ਸੀ ਤੇ ਉਸ ਤੇ ਉਹ ਹੀ ਜਾਪ ਕਰ ਰਹੇ ਸੀ। ਉਹ ਜਾਪ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਉਹ ਪਾਠ ਜਿਹੜਾ ਬਾਬਾ ਸ਼ਹੀਦ, ਮਹਾਨ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਕੱਟੇ ਹੋਏ ਸਿਰ ਨੂੰ ਆਪਣੇ ਹੱਥ ਵਿੱਚ ਲੈ ਕੇ ਤੇ ਮੁਗਲੀਆ ਹਕੂਮਤ ਦੇ ਨੌਜਵਾਨਾਂ ਨੂੰ ਵੱਢ ਰਹੇ ਸੀ, ਮਾਰ ਕੱਟ ਕਰ ਰਹੇ ਸੀ। ਉਹ ਬਾਣੀ ਜਿਹਨੂੰ ਉਹ ਬਾਣੀ ਦਾ ਜਾਪ ਰੁਕਾ ਦਿੱਤਾ, ਜਿਹਨੂੰ ਸ਼ਹੀਦ ਸਾਡੇ ਸ਼ਹੀਦ ਉਹਦੇ ਤੇ ਚਰਖੜੀਆਂ ਤੇ ਚੜ੍ਹੇ ਹੋਏ ਸ਼ਹੀਦ ਬਾਣੀ ਦਾ ਜਾਪ ਕਰ ਰਹੇ ਸੀ ਤੇ ਉਹ ਬਾਣੀ, ਜੇ ਬਾਣੀ ਦਾ ਜਾਪ ਪੂਰਾ ਸੰਪੂਰਨ ਉਹਨਾਂ ਨੇ ਕੀਤਾ, ਜਦੋਂ ਪੂਰਾ ਸਰੀਰ ਕੱਟਿਆ ਗਿਆ ਉਹਨਾਂ ਦਾ, ਸਰੀਰ ਤੋਂ ਬਾਣੀ ਤੋਂ ਦੋ ਫਾੜ ਹੋ ਗਿਆ, ਉਦੋਂ ਤੱਕ ਬਾਣੀ ਨਹੀਂ ਰੁਕੀ। ਉਸ ਬਾਣੀ ਨੂੰ ਰੁਕਵਾ ਦਿੱਤਾ, ਉਸ ਬਾਣੀ ਦੇ ਅਖੰਡ ਜਾਪ ਨੂੰ ਰੁਕਵਾ ਦਿੱਤਾ। ਉਹ ਬਾਣੀ ਜਿਹੜੀ ਤੱਤੀਆਂ ਤੱਤੀਆਂ ਤਵੀਆਂ ਤੇ ਬੈਠੇ ਹੋਏ ਨੂੰ ਸ਼ੀਤਲਤਾ ਦੇ ਰਹੀ ਸੀ, ਅੱਗ ਦੇ ਮੱਚਦੇ ਭਾਂਬੜਾਂ ਨੂੰ ਨਾਲ ਵੀ ਚੱਲਦੀ ਰਹੀ ਸੀ, ਉਹ ਬਾਣੀ ਰੁਕਵਾ ਦਿੱਤੀ। ਕਿਉਂ ਰੁਕਵਾਈ? ਕਾਹਦੇ ਲਈ ਰੁਕਵਾਈ? ਉਹ ਬਾਣੀ ਜਿਹੜੀ ਦੇ ਉਬਲਦੀ ਦੇਗ ਵਿੱਚ ਉਬਲਦੇ ਉਬਲਦੇ ਸਿੰਘ ਨੂੰ ਉਹ ਸ਼ੀਤਲਤਾ ਦੇ ਰਹੀ ਸੀ, ਉਹ ਬਾਣੀ ਰੁਕਵਾਈ। ਕਿਉਂ ਰੁਕਵਾਈ? ਕਾਹਦੇ ਲਈ ਰੁਕਵਾਈ? ਉਹਨਾਂ ਨੇ ਜਿਹੜੀ ਬਾਣੀ ਉਹਨਾਂ ਨੂੰ ਹੌਸਲਾ ਦੇ ਰਹੀ ਸੀ, ਉਹਨਾਂ ਨੂੰ ਤਾਕਤ ਦੇ ਰਹੀ ਸੀ, ਉਹਨਾਂ ਦਾ ਬਲ ਵਧਾ ਰਹੀ ਸੀ, ਉਹ ਬਾਣੀ ਰੁਕਵਾਈ। ਕਾਹਦੇ ਲਈ ਰੁਕਵਾਈ? ਕੀ ਨੁਕਸਾਨ ਸੀ? ਕੀ ਉਹਦਾ ਕਿਉਂ ਰੁਕਵਾਈ? ਕੀ ਹੋ ਰਿਹਾ ਸੀ ਉਹਦਾ ਨਾਲ? ਉਹਦੇ ਨਾਲ ਕੀ ਨੁਕਸਾਨ ਕਿਸੇ ਨੂੰ ਪਹੁੰਚ ਰਿਹਾ ਸੀ? ਔਰ ਜੋ ਸ਼ੈੱਡ ਬਣਿਆ ਹੋਇਆ ਸੀ ਪੂਰੀ ਮਰਿਆਦਾ ਨਾਲ, ਉੱਪਰ ਚੰਦੋਆ ਸਾਹਿਬ ਲਾਏ ਹੋਏ ਸੀ, ਨੀਚੇ ਬਾਣੀ ਮਰਿਆਦਾ ਨਾਲ ਪਾਠ ਕੀਤਾ ਜਾ ਰਿਹਾ ਸੀ। ਰੋਜ਼ ਦੇਗ ਪ੍ਰਸ਼ਾਦ ਬਣਦਾ, ਰੋਜ਼ ਅਰਦਾਸ ਹੁੰਦੀ ਹੈ, ਰੋਜ਼ ਇੱਕ ਦਿਨ ਮੱਧ ਦੀ ਹੁੰਦੀ ਹੈ, ਇੱਕ ਦਿਨ ਸੰਪੂਰਨਤਾ ਦੀ ਅਰਦਾਸ ਹੁੰਦੀ ਹੈ। ਉਹਦੇ ਨਾਲ ਕਿਸੇ ਨੂੰ ਕੀ ਨੁਕਸਾਨ ਸੀ? ਜਿਹੜਾ ਅਖੰਡ ਜਾਪ ਸਵੇਰ ਹੋਣੀ ਸੀ, ਸਵੇਰੇ ਹੋ ਜਾਂਦਾ, ਸਾਨੂੰ ਇੰਨਾ ਦੁੱਖ ਨਹੀਂ ਸੀ। ਅਖੰਡ ਜਾਪ ਜੋ ਕਿ 4 ਮਹੀਨਿਆਂ ਤੋਂ ਕੰਟੀਨਿਊਸਲੀ ਚੱਲ ਰਿਹਾ ਸੀ, ਉਹਨੂੰ ਕਿਉਂ ਬੰਦ ਕਰਵਾਇਆ? ਕੀ ਨੁਕਸਾਨ ਸੀ ਉਹਦਾ?
ਤੁਸੀਂ ਸਾਰਿਆਂ ਨੇ ਸੁਣਿਆ ਮਾਤਾ ਜੀ ਦੇ ਭਾਵੁਕ ਸ਼ਬਦ, ਭਾਵੁਕ ਵੀ ਹੋਏ ਨੇ, ਸੁਭਾਵਿਕ ਹੈ, ਭਾਵੁਕ ਹੋਣਾ ਸੁਭਾਵਿਕ ਹੈ, ਜਿਹੜਾ ਗੁਰੂ ਨਾਲ ਜੁੜਿਆ, ਸ਼ਬਦ ਗੁਰੂ ਨਾਲ ਜੁੜਿਆ ਹੋਇਆ ਹੈ। ਤੇ ਇਹ ਅਖੌਤੀ ਇਨਕਲਾਬੀ ਜਿਹੜਾ ਕਹਿੰਦਾ ਸੀ ਵੀ ਜਦੋਂ ਸਰਕਾਰ ਤੇ ਆਉਣ ਤੋਂ ਪਹਿਲਾਂ ਜਿਹੜੀਆਂ ਬੇਅਦਬੀਆਂ ਹੋਈਆਂ, ਉਹਨਾਂ ਬੇਅਦਬੀਆਂ ਦਾ ਇਨਸਾਫ ਦੇਵਾਂਗੇ, ਉਹਨਾਂ ਬੇਅਦਬੀਆਂ ਦੇ ਦੋਸ਼ੀਆਂ ਨੂੰ ਅੰਦਰ ਕਰਾਂਗੇ, ਤੇ ਅੱਜ ਉਹਦੇ ਹੁਕਮ ਦੇ ਨਾਲ, ਉਹਦੇ ਆਰਡਰਾਂ ਦੇ ਨਾਲ ਉਹਨੇ ਖੁਦ ਨੇ ਬੇਅਦਬੀਆਂ ਕਰਾਈਆਂ ਆਪਣੀ ਪੰਜਾਬ ਪੁਲਿਸ ਤੋਂ। ਤੇ ਉਹ ਉਸ ਕਰਕੇ ਅਸੀਂ ਫਰਿਆਦ ਕਰਦੇ ਹਾਂ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਵੀ ਇਹਨਾਂ ਨੂੰ ਤਲਬ ਕੀਤਾ ਜਾਵੇ, ਇਹਨਾਂ ਨੂੰ ਬਣਦੀਆਂ ਸਜ਼ਾਵਾਂ, ਕਾਨੂੰਨੀ ਸਜ਼ਾਵਾਂ ਤੇ ਆਪਣੀ ਪੰਥਕ ਸਜ਼ਾਵਾਂ ਦੇ ਕੇ ਤੇ ਇਹਨਾਂ ਨੂੰ ਜਨਤਾ ਦੇ ਸਾਹਮਣੇ ਕਟਹਿਰੇ 'ਚ ਲਿਆਂਦਾ ਜਾਵੇ ਵੀ ਜਿਹੜੀ ਬਾਣੀ, ਜਿਹੜੀ ਸ਼ਬਦ ਨਾਲ ਜੁੜ ਕੇ ਅਸੀਂ ਸਦਾ ਹੀ ਕੋਈ ਆਰੰਭਤਾ ਕਰਦੇ ਕਿਸੇ ਚੀਜ਼ ਦੀ ਤੇ ਸ਼ਬਦ ਗੁਰੂ ਦਾ ਆਸਰਾ ਲੈਂਦੇ ਹਾਂ, ਤੇ ਉਸੇ ਬਾਣੀ ਨੂੰ ਖੰਡਿਤ ਕੀਤਾ ਹੈ, ਚਲਦੇ ਜਾਪ ਨੂੰ ਖੰਡਿਤ ਕੀਤਾ ਹੈ, ਜਗਦੀ ਜੋਤ ਨੂੰ ਖੰਡਿਤ ਕੀਤਾ ਹੈ। ਇਹ ਜਿਹੜਾ ਇਹਦਾ ਪਤਨ, ਭਗਵੰਤ ਸਿੰਘ ਮਾਨ ਦਾ, ਆਮ ਆਦਮੀ ਪਾਰਟੀ ਦਾ ਪਤਨ ਨਿਸ਼ਚਿਤ ਹੈ, ਜਦੋਂ ਵੀ ਗੁਰੂ ਨਾਲ ਮੱਥਾ ਲਾਇਆ।
ਤੇ।